ਸਤਿ ਸ਼੍ਰੀ ਅਕਾਲ ਜੀ, S M Z news ਤੁਸੀਂ ਦੇਖ ਰਹੇ ਹੋ, ਮੈਂ ਕੁਲਵੰਤ ਸਿੰਘ ਸਨੌੜਵੀ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਅਸੀਂ
ਹਾਂ ਹਾਂ ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ ਜੀ।
ਗੱਲ ਕਰਾਂਗੇ ਹਲਕਾ ਮਲੇਰਕੋਟਲਾ ਦੀ, ਮਲੇਰਕੋਟਲਾ ਦੀਆਂ ਮੁਸ਼ਕਲਾਂ ਦੀ ਕਿ ਮਲੇਰਕੋਟਲਾ ਦੇ ਵਿੱਚ ਸਰਕਾਰ Aam Aadmi Party ਦੇ ਐਮਐਲਏ ਹੈਗੇ ਨੇ, ਸਰਕਾਰ Aam Aadmi Party ਦੀ Punjab ਦੇ ਵਿੱਚ ਹੈ, ਕੀ ਕਾਰਗੁਜ਼ਾਰੀ ਹੈ ਐਮਐਲਏ ਜਮੀਲ ਔਰ ਰਹਿਮਾਨ ਜੋ ਮਲੇਰਕੋਟਲਾ ਦੇ ਲੰਬੇ ਸਮੇਂ ਤੋਂ ਸਿਆਸਤਦਾਨੀ ਨੇ, ਸਿਆਸਤ 'ਚ ਲੰਬੇ ਸਮੇਂ ਤੋਂ ਰਹੇ ਨੇ, ਪਹਿਲਾਂ ਬਸਪਾ 'ਚ ਰਹੇ ਨੇ, ਉਸ ਤੋਂ ਬਾਅਦ Aam Aadmi Party ਦਾ ਪੱਲਾ ਦੋ ਹਜ਼ਾਰ ਚੌਦਾਂ ਦੇ ਵਿੱਚ ਫੜਦੇ ਨੇ, ਉਸ ਤੋਂ ਬਾਅਦ ਟਿਕਟ ਮਿਲਦੀ ਹੈ ਦੋ ਹਜ਼ਾਰ ਬਾਈ ਦੇ ਵਿੱਚ ਤੇ ਬਾਈ ਦੇ ਵਿੱਚ ਐਮਐਲਏ ਬਣਦੇ ਨੇ।
ਸਤਿ ਸ਼੍ਰੀ ਅਕਾਲ ਜੀ।
ਗੱਲਬਾਤ ਕਰਾਂਗੇ ਸਾਡਾ Aam Aadmi Party ਤੋਂ ਸਹਿਬਾਜ ਰਾਣਾ ਜੀ, ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਚੌਹਾਨ ਸਾਹਿਬ ਸ਼ਫੀਕ ਚੌਹਾਨ ਜੀ ਨੇ, Congress ਤੋਂ ਮਨੋਜ ਉੱਪਲ ਜੀ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਪਰਮਿੰਦਰ ਸਿੰਘ ਥਿੰਦ ਜੀ ਮੌਜੂਦ ਨੇ। ਪਹਿਲਾਂ ਸਭ ਦਾ ਸਵਾਗਤ ਕਰ ਲੈਂਦੇ ਹਾਂ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you sir, thank you, thank you.
Rana ji ਨੇ ਪਹਿਲਾਂ ਮੇਰਾ ਸਵਾਲ ਪਹਿਲਾਂ ਰਾਣਾ ਜੀ ਨੂੰ ਰਹੇਗਾ। ਰਾਣਾ ਜੀ, ਕੀ ਜਸਟੀਫਾਈ ਕਰੋਗੇ ਛੇ ਮਹੀਨਿਆਂ ਦੇ ਵਿੱਚ Aam Aadmi Party ਦੇ ਐਮਐਲਏ ਜਮੀਲੁਰ ਰਹਿਮਾਨ ਜੀ ਨੇ ਮਲੇਰਕੋਟਲਾ ਦੇ ਵਿੱਚ ਕੀ ਕੰਮ ਕੀਤੇ? ਰਾਣਾ ਜੀ।
ਜਮੀਲੁਰ ਰਹਿਮਾਨ ਜੀ ਨੇ ਮਲੇਰਕੋਟਲੇ ਵਧੀਆ ਕੰਮ ਕੀਤੇ ਨੇ।
ਜੀ
ਪਟਵਾਰੀ ਕੋਲ ਭੇਜ ਦਿੱਤਾ
ਚਾਹੇ ਸੜਕਾਂ ਦਾ ਹੋਵੇ, ਚਾਹੇ ਸੀਵਰੇਜ ਦਾ ਹੋਵੇ, ਚਾਹੇ ਹਸਪੀਟਲ ਦਾ ਹੋਵੇ, ਵਧੀਆ ਕੰਮ ਕੀਤੇ ਨੇ।
ਜੀ, ਕੀ ਦੇਖਦੇ ਹੋ ਕਿ ਪਿਛਲੇ ਐਮਐਲਏ ਨਾਲੋਂ ਕੁਝ ਬਿਹਤਰ ਰਿਹਾ?
ਨੰਬਰਦਾਰ ਦੇ।
ਚੌਹਾਨ ਸਾਹਿਬ ਤੁਸੀਂ ਉਧਰ ਛੱਡ ਦਿਓ, ਚੌਹਾਨ ਸਾਹਿਬ ਇੱਧਰ ਕਨਸੈਂਟਰੇਟ ਕਰੋ
ਛੱਡਤਾ ਜੀ, ਮੈਂ ਛੱਡਤਾ ਸਰ, ਛੱਡਤਾ।
ਜੀ। ਚੌਹਾਨ ਸਾਹਿਬ, ਰਾਣਾ ਜੀ ਕਹਿ ਰਹੇ ਨੇ ਕਿ ਬਹੁਤ ਵਧੀਆ ਕੰਮ ਕਰ ਰਹੇ ਨੇ, ਚਾਹੇ ਸੀਵਰੇਜ ਦਾ ਹੋਵੇ ਚਾਹੇ ਹੋਰ ਕੰਮ ਹੋਣ, ਬਹੁਤ ਵਧੀਆ ਕੰਮ ਕੀਤੇ ਨੇ ਜਮੀਲੁਰ ਰਹਿਮਾਨ ਜੀ ਨੇ, ਕੀ ਕਹਿਣਾ ਚਾਹੋਗੇ?
ਜਮੀਲੁਰ ਰਹਿਮਾਨ ਸਾਹਿਬ ਨੇ ਕੋਈ ਵੀ ਕੰਮ ਢੰਗ ਦਾ ਕੀਤਾ ਹੀ ਹੈ ਨਹੀਂ ਜਦ ਦੇ ਆਏ ਨੇ ਇਹ। ਇਹਨਾਂ ਨੇ ਕੁਝ ਨਹੀਂ ਕੀਤਾ, ਸਿਰਫ ਸਿਰਫ ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕੀਤਾ, ਹੋਰ ਕੁਝ ਨਹੀਂ ਕੀਤਾ।
ਹੂੰ
ਕੋਈ ਕੰਮ ਨਹੀਂ ਕੀਤਾ।
ਹੂੰ
ਦੱਸੋ ਕਿਹੜਾ ਕੰਮ ਕੀਤਾ? ਇੱਕ ਰੁਪਈਆ ਅੱਜ ਤੱਕ ਨਹੀਂ ਲੈ ਕੇ ਆਏ। ਉਹੀ ਪੈਸਾ ਜਿਹੜਾ ਮੈਡਮ ਰਜ਼ੀਆ ਸੁਲਤਾਨਾ ਦੇ ਟਾਈਮ ਦੇ ਵਿੱਚ ਨਗਰ ਕੌਂਸਲ ਚ ਆਇਆ ਸੀਗਾ, ਉਹੀ ਪੈਸਾ ਪਿਆ, ਉਹੀ ਟੈਂਡਰ ਹੋਏ ਆ, ਨਵਾਂ ਕੁਝ ਲੈ ਕੇ ਨਹੀਂ ਆਏ ਇਹ।
ਹੂੰ
ਇਹ ਜਿਹੜਾ ਕਹਿੰਦੇ ਅਸੀਂ ਕੀਤਾ, ਅੱਜ ਮੈਂ ਇੱਕ ਦੇਖ ਰਿਹਾ ਸੀ, ਕਹਿੰਦੇ ਸਾਨੇ ਪਾਣੀ ਦਾ ਉਹ ਕਰਤਾ ਜੀ, ਚਾਰ ਟਿਊਬਵੈੱਲ ਲਾਤੇ ਤੇ ਟੈਂਕੀਆਂ ਬਣਵਾਤੀਆਂ।
ਹੂੰ ਹੂੰ
ਕਿਹੜੀਆਂ ਟੈਂਕੀਆਂ, ਕਿਹੜੇ ਲਵਾਤੇ, ਕਿਹੜੇ ਟਿਊਬਵੈੱਲ ਲਵਾਤੇ ਇਹਨਾਂ ਨੇ?
ਹੂੰ
ਜਿਹੜੇ ਟਿਊਬਵੈੱਲ ਉਸ ਟਾਈਮ 'ਚ ਸ਼੍ਰੋਮਣੀ ਅਕਾਲੀ ਦਲ ਦੇ ਟਾਈਮ, ਅਕਾਲੀ ਦਲ ਦੇ ਟਾਈਮ 'ਚ ਲੱਗੇ ਸੀ, ਉਹ ਵੀ ਬੰਦ ਕਰਵਾਤੇ ਇਹਨਾਂ ਨੇ ਤਾਂ।
ਮਨੋਜ ਉੱਪਲ ਜੀ ਕੀ ਕਹੋਗੇ? ਮਨੋਜ ਉੱਪਲ ਸਾਹਿਬ, ਉੱਪਲ ਸਾਹਿਬ ਕੀ ਕਹੋਗੇ?
ਮੇਰੇ ਮਹੱਲੇ ਦੇ ਟਿਊਬਵੈੱਲ ਵਾਲਾ ਬੰਦ ਕਰਾਤਾ ਇਹਨਾਂ ਨੇ।
ਹਾਂਜੀ ਕੁਲਵੰਤ ਜੀ,
ਹੂੰ
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ ਹੈ, ਨਮਸਕਾਰ।
ਸਤਿ ਸ਼੍ਰੀ ਅਕਾਲ ਜੀ।
ਕੁਲਵੰਤ ਜੀ, ਗੱਲ ਇਹ ਹੈ ਵੀ ਇਹ ਤਾਂ ਸਾਰੇ ਪਬਲਿਕ ਨੂੰ, ਮਲੇਰਕੋਟਲੇ ਨੂੰ ਪਤਾ ਹੀ ਹੈ ਕਿ ਜਿੰਨਾ ਪੈਸਾ ਮੈਡਮ ਲੈ ਕੇ ਆਈ ਹੈ, ਇਤਿਹਾਸ ਦੇ ਵਿੱਚ ਕੋਈ ਐਮਐਲਏ ਨਾ ਲੈ ਕੇ ਆਇਆ, ਨਾ ਲੈ ਕੇ ਆ ਸਕਦਾ।
ਹੂੰ
ਔਰ ਇੰਨਾ ਕੁ ਰੁਪਈਆ ਅੱਜ ਵੀ ਪਿਆ, ਅੱਜ ਵੀ ਇੰਨਾ ਕੁ ਰੁਪਈਆ ਪਿਆ
ਆਵਾਜ਼ ਨਹੀਂ ਆ ਰਹੀ।
ਹੂੰ
ਮੁਨਸਪਾਲਟੀ ਦੇ ਅੰਦਰ, ਜਿਹੜੇ ਸੀਵਰੇਜ ਲਾਈਨ ਜਾਂ ਪਾਣੀ ਲਾਈਨ ਹੈ ਜੋ ਚੱਲ ਰਿਹਾ ਜਾਂ ਵਿਕਾਸ ਦੇ ਕੰਮ ਥੋੜੇ ਮੋਟੇ ਥੋੜੇ ਮੋਟੇ ਸਾਡੇ ਪੁਰਾਣੇ ਕੌਂਸਲਰਾਂ ਦੇ ਹੋ ਹੀ ਆ ਰਹੇ ਨੇ, ਜਿਵੇਂ ਹੋ ਰਹੇ ਆ, ਉਹ ਮੈਡਮ ਵੇਲੇ ਦੇ ਪਾਸ ਹੋਏ ਨੇ।
ਹੂੰ ਹੂੰ
ਜਮੀਲੂ ਸਾਹਿਬਾਨ ਦਾ, ਜਮੀਲੂ ਰਹਿਮਾਨ ਸਾਹਿਬ ਦਾ ਪਹਿਲੇ ਤਿੰਨ ਮਹੀਨਿਆਂ ਵਿੱਚ ਹੀ ਫਲੋਪ ਹੋ ਚੁੱਕੇ ਸੀਗੇ। ਇਹ ਪਹਿਲੇ ਐਲੇ ਪਹਿਲੇ ਹੀ ਐਸੇ ਐਮਐਲਏ ਨੇ ਕਿ ਜਿਹੜੇ ਇਤਿਹਾਸ ਦੇ ਵਿੱਚ ਤਿੰਨ ਮਹੀਨੇ ਦੇ ਅੰਦਰ ਹੀ ਫੇਲ ਹੋ ਗਏ। ਔਰ ਇਹਨਾਂ ਦੀ ਕਾਰਗੁਜ਼ਾਰੀ ਦੇਖੋ, ਜਿਮਨੀ ਚੋਣ ਆਈ ਲੋਕ ਸਭਾ ਦੀ, ਉਹਦੇ ਵਿੱਚ ਵਾਰਡ ਤਾਂ ਛੱਡੋ, ਇਹ ਆਪਣਾ ਬੂਥ ਵੀ ਨਹੀਂ ਜਿੱਤ ਸਕੇ। ਉਸ ਤੋਂ ਬਾਅਦ ਕੀ ਹੋਊਗਾ? ਕਮੇਟੀ ਕੋਈ ਹਲਕਾ ਕੋਈ ਸੰਭਾਲਿਆ ਨਹੀਂ ਗਿਆ। ਰਹੀ ਗੱਲ ਮਿਊਨਿਸਪੈਲਿਟੀ ਦੀ, ਸਟੇਜਾਂ ਦੇ ਉੱਤੇ ਬੜੇ ਬੜੇ ਵਾਅਦੇ ਕੀਤੇ ਇਹਨਾਂ ਨੇ, ਬੜੇ ਬੜੇ ਝੂਠ ਬੋਲੇ, ਅਸੀਂ ਪ੍ਰਧਾਨ ਦੀ ਆਹ ਕਰਾਂਗੇ, ਅਸੀਂ ਇਹ ਕਰਾਂਗੇ, ਉਹ ਪ੍ਰਧਾਨ ਵੀ ਇਹਨਾਂ ਕੋਲੇ ਚਲਾ ਗਿਆ। ਹੁਣ ਤਾਂ ਹੁਣ ਤਾਂ ਕੋਈ ਉਹਦੇ ਤੋਂ ਕਰਪਸ਼ਨ ਕੱਢ ਲਓ, ਹੁਣ ਰਲ ਮਿਲ ਕੇ ਆਪਣੇ ਕਰਪਸ਼ਨ ਵਧਾ ਰਹੇ ਨੇ ਔਰ ਹਰ ਇੱਕ ਮਹਿਕਮੇ 'ਚ ਕਰਪਸ਼ਨ।
ਕੀ ਕਹੋਗੇ ਪਰਮਿੰਦਰ ਜੀ? ਪਰਮਿੰਦਰ ਸਾਹਿਬ ਬੈਠੇ ਨੇ, ਕੀ ਕਹਿਣਾ ਚਾਹੋਗੇ? ਕੀ ਕਹਿ ਰਹੇ ਨੇ ਕਿ Aam Aadmi Party ਉੱਪਰ ਸ਼੍ਰੋਮਣੀ ਅਕਾਲੀ ਦਲ ਨੇ ਵੀ ਇਲਜ਼ਾਮ ਲਾਏ ਨੇ, Congress ਨੇ ਵੀ ਇਲਜ਼ਾਮ ਲਾਏ ਨੇ, ਤੁਸੀਂ ਕਹਿਣਾ ਚਾਹੋਗੇ?
ਦੇਖੋ ਜੀ, ਪਹਿਲਾਂ ਤਾਂ ਇਹ ਹੈ ਵੀ ਜੋ ਸਰਕਾਰਾਂ ਹੁਣ ਨੇ ਜਾਂ ਮਗਰੋਂ ਕਿਸੇ ਕੰਮ ਕਰਦੀਆਂ ਰਹੀਆਂ ਨੇ, ਸਾਰੀਆਂ ਸਰਕਾਰਾਂ ਨੇ ਮੇਰੇ ਦੇਸ਼ Punjab ਦਾ ਸਰਮਾਇਆ ਲੁੱਟਿਆ,
ਹੂੰ
ਬੁਰੀ ਤਰ੍ਹਾਂ ਲੁੱਟਿਆ ਗਿਆ ਮੇਰੇ ਦੇਸ਼ Punjab ਨੂੰ,
ਹੂੰ
ਕੰਗਾਲ ਕੀਤਾ ਗਿਆ।
ਹੂੰ
ਜਿਹੜਾ ਵੈਟ ਅਠਾਰਾਂ ਹਜ਼ਾਰ ਕਰੋੜ ਰੁਪਏ ਦਾ ਸੀ, ਉਹ ਜੀਐਸਟੀ ਦੇ ਵਿੱਚ ਘਟ ਕੇ ਪੰਦਰਾਂ ਹਜ਼ਾਰ ਕਰੋੜ ਰੁਪਏ ਦਾ ਰਹਿ ਗਿਆ, ਜਦ ਕਿ ਹਰਿਆਣੇ ਵਾਲੇ ਸਤਾਰਾਂ ਹਜ਼ਾਰ ਕਰੋੜ ਤੋਂ ਪੈਂਤੀ ਹਜ਼ਾਰ ਕਰੋੜ ਤੇ ਚਲੇ ਗਏ। ਜਦੋਂ Punjab ਦਾ ਸਰਮਾਇਆ ਹੀ ਲੁੱਟਿਆ ਜਾ ਰਿਹਾ, ਫਿਰ ਕਿਹੜੀ ਪਾਰਟੀ ਕਹਿ ਰਹੀ ਹੈ ਕਿ ਅਸੀਂ Punjab ਦੇ ਵਿੱਚ ਕੰਮ ਕਰ ਰਹੇ ਹਾਂ, Punjab ਦੇ ਵਿੱਚ ਵਿਕਾਸ ਕਰ ਰਹੇ ਹਾਂ? ਅੱਜ ਰੇਤੇ ਬਜਰੀ ਦਾ ਹਾਲ ਦੇਖ ਲਓ, ਜਿਹੜੇ ਉਸਾਰੀ ਦੇ ਕੰਮ ਨੇ ਉਹ ਬਿਲਕੁਲ ਠੱਪ ਹੋ ਕੇ ਰਹਿ ਗਏ ਨੇ। ਉਸਾਰੀ ਦੇ ਕੰਮ ਠੱਪ ਹੋਣ ਦੇ ਕਾਰਨ ਕੁਲਵੰਤ ਜੀ, ਜੋ ਉਸਾਰੀ ਦੇ ਨਾਲ ਜੁੜੇ ਹੋਏ ਮਜ਼ਦੂਰ ਨੇ ਉਹ ਘਰਾਂ ਦੇ ਵਿੱਚ ਬੇਰੁਜ਼ਗਾਰ ਨੇ, ਉਹਨਾਂ ਦੇ ਚੁੱਲ੍ਹਿਆਂ ਦੀ ਅੱਗ ਬੁਝ ਚੁੱਕੀ ਆ। ਮੈਂ ਤਾਂ ਹੈਰਾਨ ਆ ਬਈ ਜਿਹੜੀ ਸਰਕਾਰ ਇੱਕ ਰੁਜ਼ਗਾਰ ਦਾ ਵਾਅਦਾ ਕਰਕੇ ਆਈ ਸੀ, ਉਹ ਅੱਜ ਇੱਕ ਮੁਫਤ ਬਿਜਲੀ ਦਾ ਪ੍ਰਾਪੇਗੰਡਾ ਕਰ ਰਹੀ ਆ। ਲੋਕਾਂ ਨੂੰ ਮੁਫਤ ਬਿਜਲੀ ਚਾਹੀਦੀ,
ਵੱਡੇ ਵੱਡੇ ਇਲਜ਼ਾਮ ਲਾਏ ਨੇ ਰਾਣਾ ਜੀ, ਵੱਡੇ ਇਲਜ਼ਾਮ ਕਿ ਮੁਫਤ ਬਿਜਲੀ ਦੇ ਵਾਅਦੇ ਕੀਤੇ ਗਏ ਸੀਗੇ ਤੇ ਬੇਰੁਜ਼ਗਾਰੀ ਦੀ ਗੱਲ ਕੀਤੀ ਗਈ ਸੀ, ਵੱਡੇ ਵਾਅਦੇ ਕੀਤੇ ਗਏ ਸੀ, ਪਰ ਹਾਲ ਤੱਕ ਸਰਕਾਰ ਉਹਨਾਂ ਵਾਅਦਿਆਂ ਤੇ ਖਰੀ ਨਹੀਂ ਉਤਰੀ। ਰਾਣਾ ਜੀ।
ਕੁਲਵੰਤ ਜੀ, ਸਰਕਾਰ ਬਣੀ ਨੂੰ ਛੇ ਮਹੀਨੇ ਹੋਏ ਨੇ, ਅੱਜ ਪੂਰੇ ਛੇ ਮਹੀਨੇ ਹੋ ਗਏ। ਛੇ ਮਹੀਨਿਆਂ ਦੇ ਵਿੱਚ ਸਰਕਾਰ ਨੇ ਉਹ ਕੰਮ ਕਰਤੇ ਜੋ ਸੱਤਰ ਸਾਲਾਂ ਵਿੱਚ ਅਕਾਲੀ Congress ਨੇ ਨਹੀਂ ਕੀਤੇ। Punjab ਦੇ ਵਿੱਚ ਸਭ ਤੋਂ ਬੜਾ ਮੁੱਦਾ ਤਾਂ ਨਸ਼ੇ ਦਾ।
ਇਹ ਕਹਿੰਦੇ ਗਿਣਾ ਦਿਓ, ਮਨੋਜ ਉੱਪਲ ਜੀ ਕਹਿੰਦੇ ਗਿਣਾ ਦਿਓ।
ਰਾਣਾ ਜੀ, ਰਾਣਾ ਜੀ, ਰਾਣਾ ਜੀ,
ਨਹੀਂ, ਛੇ ਮਹੀਨੇ ਦੀ ਗੱਲ ਸਾਰਾ ਤੁਹਾਡੇ ਪਹਾੜ ਖੜੇ ਕਰਤੇ ਉਰੇ ਹੈਂ? ਗੱਲਾਂ ਕਰਦੇ ਹੋ ਤੁਸੀਂ, ਕਹਿੰਦੇ ਕਰਤੇ
ਸਰਕਾਰ ਸਾਡੇ ਅੰਦਰ ਸਿੱਟਿਆ।
ਅੱਜ ਹੋਰ ਚੋਟ ਮਿਲੀ ਹੈ।
ਪਹਾੜ ਖੜੇ ਕਰਤੇ ਉਹਨਾਂ ਨੇ।
ਮਾਈਨਿੰਗ ਮਾਈਨਿੰਗ ਪੰਦਰਾਂ ਸੌ ਰੁਪਏ ਟਰਾਲੀ ਦਾ ਭਾਅ ਸੀ, ਦੋ ਹਜ਼ਾਰ ਰੁਪਏ, ਅੱਠ ਹਜ਼ਾਰ ਰੁਪਏ ਟਰਾਲੀ ਦਾ ਰੇਟ ਹੋ ਗਿਆ, ਅੱਠ ਹਜ਼ਾਰ ਰੁਪਏ ਟਰਾਲੀ ਦਾ ਰੇਟ ਹੋ ਗਿਆ।
ਸੰਗੇ ਮਰਮਰ ਦੀਆਂ ਸੜਕਾਂ ਬਣਾਤੀਆਂ ਇਹਨਾਂ ਨੇ।
ਹਾਈ ਕੋਰਟ ਨੇ ਹਾਈ ਕੋਰਟ ਨੇ ਤਾੜਨਾ ਪਾਈ ਹੈ।
ਗੱਲ ਸੁਣੋ, ਅਕਾਲੀ ਦਲ ਤੇ Congress ਸਰਕਾਰ ਨੇ ਲੁੱਟਿਆ ਤੇ ਕੁੱਟਿਆ।
ਬੋਲਣ ਦਿਓ, ਬੋਲਣ ਦਿਓ।
ਇਹਨਾਂ ਦੇ ਅੱਲੇ ਪੱਲੇ ਕੁਛ ਨਹੀਂ। Aam Aadmi Party ਨੇ Punjab ਦੇ ਲੋਕਾਂ ਜੋ ਵਾਅਦੇ ਕੀਤੇ ਨੇ, ਉਹ ਵਾਅਦੇ ਪੂਰੇ ਹੋ ਰਹੇ ਨੇ, ਚਾਹੇ ਰੋਜ਼ਗਾਰ ਦਾ ਹੋਵੇ, ਚਾਹੇ ਨਸ਼ੇ ਦਾ ਹੋਵੇ, ਚਾਹੇ ਬੇਅਦਬੀ ਦਾ ਹੋਵੇ, ਚਾਹੇ ਟੀਚਰ ਦਾ ਹੋਵੇ।
ਦਾ ਮੁੱਦਾ ਉਹ ਤਾਂ ਕਹਿ ਰਹੇ ਹੋ ਚੰਨੀ ਸਾਹਿਬ ਨੇ ਪੱਕੇ ਕੀਤੇ ਸੀਗੇ ਮੁਲਾਜ਼ਮ?
ਰਾਜਸਥਾਨ ਵਾਲਿਆਂ ਨੂੰ ਦਿੱਤਾ ਜਾ ਰਿਹਾ ਜੀ।
ਨਹੀਂ ਨਹੀਂ, ਚਾਰ ਹਫ਼ਤੇ ਪਹਿਲਾਂ ਮਾਨ ਸਾਹਿਬ ਨੇ ਅੱਠ ਹਜ਼ਾਰ ਟੀਚਰ ਪੱਕਾ ਕੀਤਾ, ਅੱਠ ਹਜ਼ਾਰ ਟੀਚਰ
Punjab ਦੇ ਵਿੱਚ ਵੈਟਰਨਰੀ ਇੰਸਪੈਕਟਰ ਭਰਤੀ ਕੀਤੇ ਗਏ ਨੇ ਹਰਿਆਣਾ, ਯੂਪੀ, ਰਾਜਸਥਾਨ ਤੋਂ। ਹਰਿਆਣਾ, ਯੂਪੀ, ਰਾਜਸਥਾਨ ਤੋਂ ਰੁਜ਼ਗਾਰ ਦਿੱਤਾ ਜਾ ਰਿਹਾ।
ਹੂੰ
ਅਕਾਲੀ Congress ਵਾਲਿਆਂ ਨੇ ਹੁਣ ਤੱਕ ਟੀਚਰ ਦਿੱਤੇ ਹੀ ਹੈ।
Punjab ਦੇ ਲੋਕਾਂ ਨੂੰ ਅੱਖੋਂ ਪਰੋਖੇ ਕੀਤਾ ਜਾ ਰਿਹਾ।
ਹੂੰ
ਕੁਛ ਨਹੀਂ, ਇਹ ਪ੍ਰੋਪੋਗੰਡਾ ਕਰਦੇ ਨੇ, ਤੁਸੀਂ ਪੈਸੇ ਕੱਟੀਆਂ ਹੋਈਆਂ।
ਰਾਣਾ ਜੀ, Punjab ਦੇ ਲੋਕਾਂ ਨੂੰ ਅੱਖੋਂ ਪਰੋਖੇ ਕੀਤਾ ਜਾ ਰਿਹਾ। ਹੁਣੇ ਹੁਣੇ ਵੈਟਰਨਰੀ ਇੰਸਪੈਕਟਰਾਂ ਦੀ ਭਰਤੀ ਹੋਈ ਆ, ਜਿਹਦੇ ਵਿੱਚ
ਅਕਾਲੀ ਦਲ, ਅਕਾਲੀ ਦਲ ਅੰਮ੍ਰਿਤਸਰ, Congress, ਬੀਜੇਪੀ
ਗੱਲ ਸੁਣੋ
ਯੂਪੀ, ਹਰਿਆਣਾ, ਰਾਜਸਥਾਨ
ਤੇ ਸਾਰੀ
ਰਾਣਾ ਜੀ, ਪਰਮਿੰਦਰ ਜੀ ਇੱਕ ਮਿੰਟ,
ਦੇ ਲੋਕਾਂ ਨੂੰ ਰੁਜ਼ਗਾਰ ਦਿੱਤਾ ਗਿਆ।
ਪਾਰਟੀ ਦੇ ਖਿਲਾਫ।
ਪਰਮਿੰਦਰ ਜੀ ਇੱਕ ਮਿੰਟ। ਉੱਪਲ ਸਾਹਿਬ ਕੀ ਕਹਿਣਾ ਚਾਹ ਰਹੇ ਹੋ ਪਹਿਲਾਂ ਤੁਸੀਂ?
ਹਾਂਜੀ। ਹਾਂਜੀ ਸਰ, ਹੈਲੋ।
ਹਾਂਜੀ, ਕੀ ਹਾਂਜੀ ਤੁਹਾਡੀ ਆਵਾਜ਼ ਆ ਰਹੀ ਉੱਪਲ ਸਾਹਿਬ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਬੋਲੋ ਉੱਪਲ ਸਾਹਿਬ।
ਬੋਲੋ ਬੋਲੋ, ਤੁਸੀਂ ਕੁਝ ਕਹਿ ਰਹੇ ਸੀਗੇ।
ਹਾਂ, ਅੱਜ ਅੱਜ Punjab ਸਰਕਾਰ ਨੂੰ ਇੱਕ ਬਹੁਤ ਬੜਾ ਝਟਕਾ ਮਿਲਿਆ, ਝਟਕੇ ਤੇ ਝਟਕਾ ਮਿਲਦਾ ਜਾ ਰਿਹਾ ਹੈ। ਇਹਨਾਂ ਨੇ ਮਾਈਨਿੰਗ ਦੇ ਉੱਤੇ ਇੱਕ ਲਾਈ ਸੀ ਪਿਆ ਸੀ, ਬਹੁਤ ਬੜਾ ਉਹ ਲੈ ਕੇ ਆ ਰਹੇ, ਪ੍ਰੋਜੈਕਟ ਲੈ ਕੇ ਆ ਰਹੇ ਆ। ਅੱਜ ਹਾਈ ਕੋਰਟ ਨੇ ਰੋਕ ਲਾ ਦਿੱਤੀ, ਪਤਾ ਤੁਹਾਨੂੰ?
ਅਸੀਂ ਮਲੇਰਕੋਟਲੇ ਦੀ ਤਾਂ ਕੀਤੀ ਹੈ ਜੀ,
ਪੰਦਰਾਂ ਸੌ ਰੁਪਏ ਟਰਾਲੀ ਦਾ ਰੇਟ ਸੀ Congress ਸਰਕਾਰ,
ਬਿਲਕੁਲ ਝਾੜ ਪਈ ਆ।
ਆਪਾਂ ਸ਼ੁਰੂ ਗੱਲ ਮਲੇਰਕੋਟਲੇ ਤੋਂ ਕੀਤੀ ਸੀ, ਮਲੇਰਕੋਟਲੇ ਦੀ।
ਅੱਜ ਅੱਠ ਹਜ਼ਾਰ ਰੁਪਏ ਰੇਟ ਹੋ ਗਿਆ ਰੇਤੇ ਦਾ। ਯਾਰ ਸਾਰੀ ਕੰਸਟਰਕਸ਼ਨ ਰੁਕੀ ਪਈ ਹੈ ਅੱਜ ਦੇ ਟਾਈਮ 'ਚ, ਸਾਰੀ ਕੰਸਟਰਕਸ਼ਨ ਰੁਕੀ ਹੈ, ਸਾਰੇ ਕਾਰੋਬਾਰੀ ਬੰਦ ਹੋ ਚੁੱਕੇ ਨੇ। ਰ- ਸਿਰਫ ਰੇਤਾ ਦੇਖੋ ਕੀ ਭਾਅ ਚਲਾ ਗਿਆ। ਕੀ ਉੱਥੇ ਕਰਪਸ਼ਨ ਚੱਲ ਨਹੀਂ ਰਹੀ? ਕਰਪਸ਼ਨ ਬੋਰੇ ਜੋਰਾਂ ਤੇ ਚੱਲ ਰਹੀ ਹੈ, ਜੋ ਕਿ ਅੱਜ ਸਾਨੂੰ ਤੁਹਾਨੂੰ ਹਾਈ ਕੋਰਟ 'ਤੇ ਬਹੁਤ ਬੜਾ ਝਟਕਾ ਮਿਲਿਆ ਤੁਹਾਡੀ ਸਰਕਾਰ ਨੂੰ।
ਹਾਂਜੀ ਰਾਣਾ, ਦਿਓ ਜਵਾਬ।
ਆ ਜਿਹੜਾ ਰੇਤੇ ਦਾ ਰੇਟ ਅੱਠ ਹਜ਼ਾਰ ਰਿਹਾ ਰੇਤਾ ਹੋਇਆ, ਉੱਪਲ ਸਾਹਿਬ ਜਿਵੇਂ ਦੱਸਿਆ ਕਿ ਅੱਜ ਹਾਈ ਕੋਰਟ ਨੇ ਨਾ ਝਟਕਾ ਮਿਲਿਆ, ਅੱਠ ਹਜ਼ਾਰ ਅੱਜ ਤੱਕ ਕਿਸੇ ਨੇ ਦੇਖਿਆ ਤੁਹਾਨੇ ਕਦੇ ਰੇਤੇ ਦਾ ਭਾਅ ਅੱਠ ਹਜ਼ਾਰ ਰੁਪਏ?
ਕਦੇ ਵੀ ਨਹੀਂ ਸੁਣਿਆ ਇੰਨਾ ਭਾਅ।
ਆਮ ਗਰੀਬ ਆਦਮੀ ਕਿੱਥੋਂ ਮਕਾਨ ਬਣਾ ਲੂਗਾ?
ਗਰੀਬ ਆਦਮੀ, ਗਰੀਬ ਆਦਮੀ ਨੇ ਬਹੁਤ
ਆਮ ਆਦਮੀ ਪਾਰਟੀ
ਕਿੱਥੋਂ ਬਣਾ ਲੂਗਾ ਗਰੀਬ ਆਦਮੀ?
ਅਕਾਲੀ ਦਲ ਅੰਮ੍ਰਿਤਸਰ,
ਉੱਪਰੋਂ ਇੱਟਾਂ ਦੇ
ਇੱਕ
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ
ਪੱਠੇ ਪੱਠੇ
ਪਾਲਿਸੀ ਬਣਾ ਰਹੀ ਹੈ,
ਦੇ ਪਰਮਜੀਤ ਸਿੰਘ ਜੀ ਹੱਸ ਰਹੇ ਨੇ।
ਪੱਠੇ ਬੰਦ ਹੋ ਚੁੱਕੇ ਇੱਟਾਂ ਦੇ,
ਆਉਣ ਵਾਲੇ ਟਾਈਮ 'ਚ ਰੇਤੇ ਦਾ ਕੀ ਭਾਅ ਹੋਊਗਾ?
ਭੱਠਿਆਂ ਭੱਠਿਆਂ ਦੀ ਹੜਤਾਲ ਚੱਲ ਰਹੀ ਹੈ, ਉਹਨਾਂ ਨੂੰ ਪਰੇਸ਼ਾਨ ਕੀਤਾ
ਇੱਟਾਂ ਇੱਟਾਂ ਦੇ
ਰੇਤੇ ਰੇਤੇ ਦਾ
ਜਾ ਰਿਹਾ ਭੱਠੇ ਵਾਲਿਆਂ ਨੂੰ।
ਪੱਠੇ ਬੰਦ ਹੋ ਗਏ।
ਪਤਾ ਹੁਣ ਤੱਕ ਅੱਠਵੀਂ Congress ਤੋਂ ਲੁੱਟਿਆ ਹੈ,
ਜੀਐਸਟੀ
ਭੱਠੇ ਬੰਦ ਹੋ ਚੁੱਕੇ ਪੂਰੇ Punjab
ਇਹ
ਜੀਐਸਟੀ ਲਾਤੀ ਹੈ
ਦੇ,
ਦੋਨਾਂ ਨੇ ਲੁੱਟਿਆ ਹੈ।
ਸਰਕਾਰ ਨੇ ਉੱਪਰੋਂ। ਬਾਅਦ ਚ ਕਹਿਣਗੇ ਕੇਂਦਰ ਨੇ ਲਾਈ ਹੈ ਜੀ ਜੀਐਸਟੀ, ਜੀਐਸਟੀ ਕੇਂਦਰ
ਪੂਰੇ Punjab.
ਜਵਾਬ ਜ਼ਰੂਰ ਲਓ, ਜਵਾਬ ਲਓ, ਜਵਾਬ ਲਓ।
ਲੋ।
ਰਾਣਾ ਜਵਾਬ ਦੇ ਰਹੇ ਨੇ, ਜਵਾਬ ਲਓ।
ਜਿਹੜਾ ਪੱਠੇ ਬੰਦ ਹੋ ਰਹੇ ਨੇ, ਚਲੋ ਦੱਸੋ ਰੇਤਾ ਅੱਠ ਹਜ਼ਾਰ ਰੁਪਏ ਕਦੇ ਹੋਇਆ ਅੱਜ ਤੱਕ?
ਜਵਾਬ ਤਾਂ ਸੁਣਨੇ ਨਹੀਂ ਹੈਗੀ ਆਪਣੀ ਹਾਲੇ ਹੀ
ਚੌਹਾਨ
ਪੱਠੇ ਬੰਦ ਹੋ
ਠੀਕ ਚੌਹਾਨ ਸਾਹਿਬ,
ਸਾਹਿਬ, ਚੌਹਾਨ ਸਾਹਿਬ ਜਵਾਬ ਲੈ ਲਈਏ,
ਗਏ ਲੋਕਾਂ ਦੇ ਇੱਟਾਂ ਦੇ।
ਸੁਖੀਲ ਚੌਹਾਨ ਸਾਹਿਬ, ਠੀਕ ਚੌਹਾਨ ਸਾਹਿਬ, ਸਾਡੀ ਸਰਕਾਰ ਬਣੀ ਨੂੰ ਹਲੇ ਛੇ ਮਹੀਨੇ ਹੋਏ ਨੇ।
ਚੌਹਾਨ ਸਾਹਿਬ ਆਪਾਂ ਜਵਾਬ ਲੈ ਲਈਏ।
ਸੱਤਰ ਸਾਲਾਂ ਤੋਂ ਰੇਤੇ ਨੂੰ ਤੁਹਾਨੂੰ ਹੀ ਲੁੱਟਿਆ ਹੈ, ਉਹਨੀ ਮਹਿੰਗਾਈ ਕੀਤੀ ਹੈ, ਉਹਨੇ ਖੱਡਾਂ ਖਤਮ ਕਰਤੀਆਂ।
ਹੁਣ ਫੇਰ ਮਾਰਾ ਨਾ।
Aam Aadmi Party ਪਾਲਿਸੀ ਬਣਾ ਰਹੀ ਹੈ, ਤੁਸੀਂ ਆਉਣ ਵਾਲੇ ਟਾਈਮ 'ਚ ਦੇਖੋਗੇ ਰੇਤੇ ਦਾ ਰੇਟ ਕੀ ਦਿੰਦੇ ਆ।
ਉਹ ਸਰਕਾਰ ਤੁਹਾਡੀ ਹੈ, ਕਾਹਦੀ ਪਾਲਿਸੀ?
ਤੇ
ਚੌਹਾਨ ਸਾਹਿਬ ਕਹਿੰਦੇ
ਉਹ
ਸਾਰੀਆਂ ਤੁਹਾਡੀਆਂ
ਤੁਸੀਂ ਪਹਿਲਾਂ ਸੱਤਰ
ਜਦ ਤੱਕ ਦਾ ਲੋਕ
ਸਹੂਲਤਾਂ ਸੱਤਰ ਸਾਲਾਂ ਦੀਆਂ ਤੁਸੀਂ
ਸਾਲ ਤੁਸੀਂ ਲੁੱਟਦੇ ਰਹੇ ਹੋ।
ਜਦ ਤੱਕ ਆਮ ਜਦ ਜਦ ਤੱਕ ਆਮ ਬੰਦੇ ਦੀ ਜੇਬ ਲੁੱਟੀ
ਠੀਕ ਕਰਨ ਲੱਗੇ ਹੋਏ ਆ। ਤੇ ਸਾਡੀਆਂ ਸਾਡੀਆਂ
ਚੌਹਾਨ ਸਾਹਿਬ ਕਹਿੰਦੇ ਤੁਸੀਂ ਲੁੱਟ ਗਏ।
ਜਾ ਚੁੱਕੀ, ਉਹ ਖਾਲੀ ਹੋ ਜੂਗੀ ਜਦ ਤੱਕ ਤੁਹਾਨੂੰ ਅਕਲ ਆਊਗੀ।
ਸਹੂਲਤਾਂ ਨੇ ਤੁਸੀਂ ਠੀਕ ਕਰਨ ਲੱਗੇ ਹੋਏ ਆ। ਠੇਕੇ ਠੇਕੇ ਤੁਹਾਨੇ ਆਪਣੇ ਚਹੇਤਿਆਂ ਨੂੰ ਦਿੱਤੇ, ਆਪਣੇ ਰਿਸ਼ਤੇਦਾਰਾਂ ਨੂੰ ਦਿੱਤੇ।
ਜਦ ਤੱਕ ਤੁਹਾਨੂੰ ਅਕਲ ਆਣੀ ਹੈ ਨਾ Aam Aadmi Party ਨੂੰ।
Aam Aadmi Party ਪਾਲਿਸੀ ਬਣਾ ਰਹੀ ਹੈ, ਹਲੇ ਛੇ ਮਹੀਨੇ ਹੋਏ ਨਾ, ਛੇ ਮਹੀਨਿਆਂ ਦੀ ਤੁਹਾਡੀ ਬੱਸ ਹੈ।
ਰਾਣਾ ਜੀ, ਇੱਕ ਗੱਲ ਮੈਂ ਵੀ ਸ਼ਾਮਲ ਕਰ ਰਹੇ ਹਾਂ। ਭਗਵੰਤ ਸਿੰਘ ਮਾਨ ਨੇ ਕਿਹਾ ਸੀ ਕਿ ਲਾਠੀ ਚਾਰਜ ਨਹੀਂ ਹੋਏਗਾ, ਮੇਰੇ ਉਹਦੇ ਵਿੱਚ ਰਾਜ ਦੇ ਵਿੱਚ ਧਰਨੇ ਲੱਗਣੇ ਵੀ ਉਵੇਂ ਲੱਗ ਰਹੇ, ਲਾਠੀ ਚਾਰਜ ਵੀ ਹੋ ਰਿਹਾ।
ਇਹ ਧਰਨੇ ਕੋਈ ਧਰਨੇ ਨਹੀਂ ਲੱਗ ਰਹੇ।
ਭਗਵੰਤ ਸਿੰਘ ਮਾਨ।
ਮਾਨ ਸਾਹਿਬ ਨੇ ਟੀਚਰ ਪੱਕੇ ਕਰਤੇ। ਕੱਲ ਵੀ ਚੀਫ ਸੈਕਟਰੀ ਸਾਹਿਬ ਦਾ ਇੱਕ ਨੋਟੀਫਿਕੇਸ਼ਨ ਹੋਇਆ ਹੈ।
ਹੂੰ
ਆਉਣ ਵਾਲੇ ਦਿਨਾਂ 'ਚ, ਮਹੀਨੇ ਦੇ ਵਿੱਚ ਤੁਸੀਂ ਦੇਖੋਗੇ ਮਾਨ ਸਾਹਿਬ ਛੱਬੀ ਹਜ਼ਾਰ ਮੁਲਾਜ਼ਮ ਪੱਕਾ ਕਰਨ ਜਾ ਰਹੇ ਨੇ। ਇਹ ਤੁਹਾਨੂੰ ਮੈਂ ਪਹਿਲਾਂ ਹੀ ਦੱਸਦਾ, ਛੱਬੀ ਹਜ਼ਾਰ ਮੁਲਾਜ਼ਮ
ਹੂੰ
ਰਾਣਾ ਜੀ, ਰਾਣਾ ਜੀ, ਇਹ ਖਿਆਲੀ ਇਹ ਖਿਆਲੀ
ਪੱਕਾ ਹੋ ਰਿਹਾ ਹੈ।
ਐਮਐਲਏ ਮਲੇਰਕੋਟਲਾ ਨੇ ਕੀ ਕੀਤਾ ਹੈ?
ਪਲਾਉ ਨੇ, ਖਿਆਲੀ ਇਹ ਖਿਆਲੀ ਪਲਾਉ ਨੇ
ਐਮਐਲਏ ਮਲੇਰਕੋਟਲਾ ਦੀ ਗੱਲ ਕਰ ਰਹੇ ਹਾਂ, ਐਮਐਲਏ ਮਲੇਰਕੋਟਲਾ
ਜਿਹੜਾ ਇਹ ਛੱਬੀ ਹਜ਼ਾਰ ਮੁਲਾਜ਼ਮ ਪੱਕਾ ਕਰਨ
ਉਹਦੇ ਨਾਲ ਨਵਾਂ ਰੁਜ਼ਗਾਰ
ਨੇ ਕੀ ਕੀਤਾ ਹੈ?
ਦੀ ਗੱਲ
ਤੂਫਾਨ,
ਨਹੀਂ ਆ
ਕਰਦੇ ਆ।
ਜਿਹੜਾ ਝੂਠ ਤੂਫਾਨ ਝੂਠ ਤੂਫਾਨ ਬੋਲ ਕੇ ਮਾਨ ਸਰਕਾਰ ਆਈ ਹੈ, ਉਹ ਖਿਆਲੀ ਪਲਾਉ ਨੇ।
ਰਿਹਾ। ਰਾਣਾ ਜੀ, ਪੁਰਾਣੇ ਰੁਜ਼ਗਾਰ ਦੱਸਦੇ ਦਾ ਸ਼ੋਸ਼ਣ ਜ਼ਰੂਰ ਬੰਦ ਹੋ ਜਾਏਗਾ ਛੱਬੀ
ਫੈਸਲਾ ਵੀ
ਪਰਮਿੰਦਰ ਸਿੰਘ ਜੀ ਨੂੰ ਸੁਣ ਲਈਏ ਸਾਰੇ, ਇੱਕ ਮਿੰਟ ਪਹਿਲਾਂ ਪਰਮਿੰਦਰ ਸਿੰਘ ਜੀ ਨੂੰ ਬੋਲ ਲੈਣ ਦੀਏ।
ਹਜ਼ਾਰ ਮੁਲਾਜ਼ਮ ਪੱਕਾ ਹੋਣ ਨਾਲ, ਪਰ ਛੱਬੀ ਹਜ਼ਾਰ ਮੁਲਾਜ਼ਮ ਪੱਕਾ ਹੋਣ ਨਾਲ ਨਵਾਂ ਰੁਜ਼ਗਾਰ ਨਹੀਂ ਆ ਰਿਹਾ।
ਪਰਮਿੰਦਰ ਜੀ,
ਰਾਣਾ ਜੀ ਇੱਕ ਮਿੰਟ, ਇੱਕ ਮਿੰਟ ਰਾਣਾ ਜੀ, ਪਰਮਿੰਦਰ ਜੀ ਨੂੰ ਬੋਲ ਲੈਣ ਦੀਏ ਜੀ। ਪਰਮਿੰਦਰ ਜੀ।
ਮੇਰਾ ਕਹਿਣ ਦਾ ਭਾਵ ਆ ਜੀ, ਜਿਹੜਾ ਛੱਬੀ ਹਜ਼ਾਰ ਮੁਲਾਜ਼ਮ ਪੱਕਾ ਹੋ ਜਾਏਗਾ, ਠੀਕ ਆ, ਉਹ ਛੱਬੀ ਹਜ਼ਾਰ ਨੂੰ ਬੈਨੀਫਿਟ ਹੋ ਜਾਏਗਾ, ਪਰ ਨਵਾਂ ਰੁਜ਼ਗਾਰ ਤੇ ਪੈਦਾ ਨਹੀਂ ਹੋ ਰਿਹਾ।
ਹੂੰ ਹਾਂ
ਉਸਾਰੀ ਦਾ ਜਿਹੜਾ ਮਜ਼ਦੂਰ ਆ, ਰਾਜ
ਹੂੰ
ਬਸ ਦੋ ਚਾਰ ਮਿੰਟ ਤੇ
ਰਾਜ ਮਜ਼ਦੂਰ ਅਸੀਂ ਕਹਿੰਦੇ ਆ ਪਿੰਡਾਂ ਦੇ ਵਿੱਚ, ਉਹ ਬੇਰੁਜ਼ਗਾਰ ਹੋ ਗਿਆ ਕਿਉਂਕਿ ਰੇਤਾ ਤੇ ਇੱਟਾਂ ਦਾ ਰੇਟ ਬਹੁਤ ਜ਼ਿਆਦਾ ਵੱਧ ਗਿਆ।
ਜੀ ਹੂੰ ਡਿਬੇਟ ਅੱਜ ਲੰਬੀ ਨਹੀਂ ਲੈ ਕੇ ਜਾਣੀ, ਡਿਬੇਟ ਆਪਾਂ ਕਿਸੇ ਦਿਨ ਫਿਰ ਜ਼ਿਆਦਾ ਲੰਬੀ ਲੈ ਕੇ ਜਾਵਾਂਗੇ।
ਬੇਰੁਜ਼ਗਾਰ
ਅੱਜ ਜੁਮੇ ਦਾ
ਪਚੱਤਰ ਸੌ ਰੁਪਏ ਇੱਕ ਹੋ ਚੁੱਕੀ
ਖਾਲੀ ਕਰ ਰਹੇ ਨੇ
ਦਿਨ ਹੈ, ਮਲੇਰਕੋਟਲਾ ਲਈ
ਪਰਮਿੰਦਰ ਜੀ।
ਤੋਂ Aam Aadmi Party ਰੋਜ਼ਗਾਰ ਦੇ ਰਹੀ ਹੈ, Aam Aadmi Party ਨਸ਼ਾ ਖਤਮ ਕਰ ਰਹੀ ਹੈ, ਆਮ ਆਦਮੀ ਪਾਰਟੀ ਟੀਚਰ ਪੱਕੇ ਕਰ
ਵੱਡਾ ਦਿਨ ਮੰਨਿਆ ਜਾਂਦਾ ਹੈ ਜੁਮੇ ਦਾ, ਤੇ ਅਗਲੀ ਵਾਰ ਆਪਾਂ ਡਿਬੇਟ ਦੇ ਵਿੱਚ ਫਿਰ ਸ਼ਾਮਲ ਹੋਵਾਂਗੇ
ਆਵਾਜ਼ ਦੀ ਡਿਸਟਰਬੈਂਸ ਆ
ਰਹੀ ਹੈ,
ਤੇ ਡਿਬੇਟ ਦੇ ਵਿੱਚ ਫਿਰ ਬੈਠਾਂਗੇ, ਗੱਲਾਂ
ਰਹੀ ਹੈ।
ਬੇਰੁਜ਼ਗਾਰ ਦਾ ਖਾਲੀ ਕਰਨ ਸਿੱਖੇ Punjab ਦੇ ਲੋਕਾਂ ਨੂੰ।
ਬਾਤਾਂ ਫਿਰ ਵੀ ਕਰਾਂਗੇ ਆਪਾਂ ਤੇ ਇਸ ਕਾਰਗੁਜ਼ਾਰੀ ਤੇ ਗੱਲਾਂ ਕਰਾਂਗੇ। ਰਾਣਾ ਜੀ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਚੌਹਾਨ ਸਾਹਿਬ ਤੁਹਾਡਾ ਬਹੁਤ ਧੰਨਵਾਦ, ਉੱਪਲ ਸਾਹਿਬ ਬਹੁਤ ਬਹੁਤ ਸਮਾਂ ਦੇਣ ਲਈ, ਸ਼ਾਮਲ ਹੋਣ ਲਈ, ਤਾਜ਼ੀ ਦੇ ਰਹਿਣ ਲਈ ਦੇਖਦੇ ਰਹੋ S M Z news.